ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਸਖਤ ਗਰਮੀ ਪੈ ਰਹੀ ਹੈ ਅਤੇ ਗਰਮੀ ਦੇ ਨਾਲ ਆਪਣੇ ਸਭ ਦਾ ਪਸੰਦੀਦਾ ਫਲ ਅੰਬ ਵੀ ਆਪਣੀ ਰਸੋਈ ਦਾ ਸ਼ਿੰਗਾਰ ਬਣ ਚੁੱਕਿਆ। ਪਰ ਅੰਬ ਖਾਣ ਤੋਂ ਪਹਿਲਾਂ ਜ਼ਰਾ ਸਾਡੀ ਇਹ ਵੀਡੀਓ ਨੂੰ ਧਿਆਨ ਨਾਲ ਸੁਣਿਓ। ਅੰਬ ਜਿਸ ਨੂੰ ਕਿ ਅਸੀਂ ਖਾਣਾ ਖਾਣ ਤੋਂ ਬਾਅਦ ਜਾਂ ਫਿਰ ਦੁੱਧ ਦੇ ਵਿੱਚ ਮੈਂਗੋ ਸ਼ੇਕ ਬਣਾ ਕੇ ਪੀਣ ਦੇ ਸ਼ੌਕੀਨ ਹਾਂ, ਇਸ ਅੰਬ ਨੂੰ ਤਿਆਰ ਕਰਨ ਦੇ ਲਈ ਅੱਜ ਕੱਲ੍ਹ ਇਸ ਵਿੱਚ ਕੈਲਸ਼ੀਅਮ ਕਾਰਬਾਈਡ ਨਾਮ ਦਾ ਜ਼ਹਿਰੀਲਾ ਕੈਮੀਕਲ, ਜਿਸ ਨੂੰ ਕਿ ਪੀ ਵੀ ਸੀ ਪਾਈਪਸ ਬਣਾਉਣ ਦੇ ਲਈ ਫੈਕਟਰੀਆਂ ਦੇ ਵਿੱਚ ਵਰਤਿਆ ਜਾਂਦਾ ਹੈ, ਉਹ ਛਿੜਕਿਆ ਜਾਂਦਾ ਹੈ, ਜੋ ਕਿ ਦੁੱਧ ਦੇ ਵਿੱਚ ਮਿਕਸ ਹੋਣ ਤੋਂ ਬਾਅਦ ਇੱਕ ਜ਼ਹਿਰ ਬਣ ਜਾਂਦਾ ਹੈ, ਜਿਸ ਨਾਲ ਸਾਡੇ ਸਰੀਰ ਨੂੰ ਕਈ ਗੰਭੀਰ ਬਿਮਾਰੀਆਂ ਜਿਵੇਂ ਕਿ ਨਿਊਰੋਲੋਜੀਕਲ ਡਿਸਆਰਡਰ, ਜਿਸ ਨਾਲ ਸਾਡੇ ਹੱਥ ਪੈਰ ਚੰਗੀ ਤਰ੍ਹਾਂ ਕੰਮ ਨਹੀਂ ਕਰ ਪਾਉਂਦੇ, ਹਾਈਪੋਕਸੀਆ ਹਾਈਪੋਕਸੀਆ ਜਿਸ ਦਾ ਮਤਲਬ ਕਿ ਸਰੀਰ ਦੇ ਵਿੱਚ ਆਕਸੀਜਨ ਦੀ ਕਮੀ ਹੋ ਜਾਂਦੀ ਹੈ, ਜਿਸ ਨਾਲ ਸਾਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, ਮੈਮਰੀ ਲੋਸ ਹੋਣ ਦਾ ਡਰ ਵੱਧ ਜਾਂਦਾ ਹੈ। ਇਸ ਕਰਕੇ ਖਾਣ ਪੀਣ ਦੀਆਂ ਵਸਤੂਆਂ ਦੇ ਵਿੱਚ ਮਿਲਾਵਟ ਦੇ ਜ਼ਹਿਰ ਕਰਕੇ ਸਾਨੂੰ ਅੰਬ ਦੇ ਸ਼ੌਕੀਨਾਂ ਨੂੰ ਸ਼ਾਇਦ ਆਪਣਾ ਇਹ ਸ਼ੌਂਕ ਮਾਰ ਕੇ ਸਿਹਤ ਬਚਾਉਣੀ ਪਵੇਗੀ ਜੀ।